Rakharhi ਦਾ ਦਿਨ ਭੈਣ ਦੁਆਵਾਂ ਕਰਦੀ ਤੇਰੇ ਲਈ, ਨਾਲੇ ਸੁੱਖ ਮੰਗਦੀ ਰੱਬ ਤੋਂ ਬਾਬਲ ਦੇ ਖੇੜੇ ਲਈ, ਨਾਲੇ ਸੁੱਖ ਮੰਗਦੀ ਰੱਬ ਤੋਂ ਬਾਬਲ ਦੇ ਖੇੜੇ ਦੀ। ਰੱਖੜੀ ਵਾਲਾ ਦਿਨ ਸੋਹਣਾ, ਰੱਖੜੀ ਵਾਲਾ ਦਿਨ ਸੋਹਣਾ ਭਾਗਾਂ ਨਾਲ ਆਇਆ ਏ। ਤੂੰ ਹੱਸਦਾ ਵਸਦਾ ਰਹੀਂ ਸਦਾ ਮੇਰੀ ਮਾਂ ਦਿਆ ਜਾਇਆ ਵੇ। ਤੂੰ ਲੰਮੀਆਂ ਉਮਰਾਂ ਮਾਣ ਸਦਾ ਮੇਰੀ ਮਾਂ ਦਿਆ ਜਾਇਆ ਵੇ। ਹੱਸਦਾ ਵਸਦਾ ਰਹੇ ਸਦਾ ਮੇਰੀ ਮਾਂ ਦਿਆ ਜਾਇਆ ਵੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡੀ ਆਪਣੀ Parveen Bharta। ਮੇਰੇ ਵੱਲੋਂ ਸਮੂਹ ਪੰਜਾਬੀਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਮੈਂ ਅਰਦਾਸ ਕਰਦੀ ਹਾਂ ਪਰਮਾਤਮਾ ਅੱਗੇ ਕਿ ਸੱਚੇ ਪਾਤਸ਼ਾਹ ਹਰ ਇੱਕ ਭੈਣ ਦੇ ਭਰਾ ਨੂੰ ਸਲਾਮਤ ਰੱਖੀਂ, ਹਰ ਇੱਕ ਮਾਂ-ਬਾਪ ਦੇ ਬੱਚੇ ਨੂੰ ਸਲਾਮਤ ਰੱਖੀਂ ਤੇ ਸਾਰੇ ਹੀ ਬੱਚਿਆਂ ਦੇ ਮਾਪਿਆਂ ਨੂੰ ਵੀ ਸਲਾਮਤ ਰੱਖੀਂ ਤੇ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। Thank you.